ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੰਦਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜੇ ਕੋਈ ਭੈਣ ਭਰਾ ਤਾਜੀ ਸੂਈ ਸਵਾਈ ਜਰਸੀ ਲੈਣ ਦਾ ਕੋਈ ਚਾਹਵਾਨ ਹੋਵੇ, ਵੱਡੇ ਕੱਦ ਵਾਲੀ ਚੰਗੇ ਦੁੱਧ ਵਾਲੀ ਜਰਸੀ ਆ, ਮੋਟੇ ਮੋਟੇ ਥਾਣ ਆ, ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਸੂਈ ਸਵਾਈ ਆ। ਜਿਹੜਾ ਵੀ ਭੈਣ ਭਰਾ ਲੈਣ ਦਾ ਚਾਹਵਾਨ ਆ, ਭਾਵੇਂ ਚੋ ਕੇ ਲੈ ਜੇ ਅਗਲਾ। ਲੇਵਾ ਅਮਰੀਕਨ ਵਹਿੜਾਂ ਵਰਗਾ ਫਿੱਟ ਫਿੱਟ ਹਵਾਨਾ, ਮੂਹਰਲੇ ਥਾਂ ਤੋਂ ਗੱਠਾਂ ਵਾਂਗੂ ਲੇਵਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ ਤੇ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ, ਪੂਰੀ ਵੱਡੀ ਜਰਸੀ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਮ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਸੌ ਅਠਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ ਬਾਈ?
ਸੂਆ ਦੂਜਾ ਸੂਈ ਆ ਬਈ, ਸਮਾਂ ਰਾਤ ਦੀ ਸੂਈ ਆ, ਇੱਕ ਚਵਾਈ ਲੱਗੀ ਆ।
ਸਮਾਂ ਜੇਰ ਜੱਪਾ
ਜੇ ਤੇ ਦੀ ਆਪਣੇ ਕੋਲ ਵੀਡੀਓ ਪਈ ਆ, ਕੋਈ ਭੈਣ ਭਰਾ ਦੇਖ ਸਕਦਾ।
ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਉਹ ਕਹਿੰਦੇ ਸੀ ਪੰਦਰਾਂ ਕਿਲੋ ਦਾ, ਆਪਾਂ ਸੋਲਾਂ ਸਤਾਰਾਂ ਮੰਨ ਕੇ ਲਈ ਆ, ਇੰਨਾ ਕੁ ਮੰਨ ਕੇ ਲੈ ਲਿਆ, ਇੰਨਾ ਤਾਂ ਇਹਦਾ ਪਿਆਉਂਦਾ ਕਿ ਬਾਕੀ ਇਹਨਾਂ ਵਿੱਚ ਸੀਲ ਸਾਊ ਬਹੁਤ ਆ।
ਹੂੰ ਦੋਸਤੋ, ਮੇਨ ਗੱਲ ਆ ਸੀਲ ਸਾਊ ਬਹੁਤ ਆ।
ਤੇ ਐਂ ਧਾਰਾਂ ਮਾਰਦਾ ਲੈ ਭਾਵੇਂ ਤਾਂ ਵੀ ਕੋਈ ਚੱਕਰ ਨਹੀਂ,
ਲਓ ਜੀ, ਮੋਟੀ ਧਾਰ,
ਐਂ ਨੀ। ਨਾਲੇ ਤੜਕੇ ਵਾਲੀ ਚਵਾਈ ਲੱਗੀ ਆ, ਕੋਈ ਇਹ ਨਹੀਂਗਾ ਵੀ ਐਂ ਖੜੀ ਆ
ਠੀਕ ਹੈ। ਸੁਬਾਹ ਦੀ ਚਵਾਈ ਹੋਈ ਹੈ, ਦਸ ਵਜੇ ਵੀਡੀਓ ਬਣਾ ਰਹੇ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ, ਹਿੰਮਤ ਬਾਈ ਯਾਰ ਆਪਾਂ ਸੀਲ ਜਰਸੀ ਲੈਣੀ ਆ, ਦੁੱਧ ਭਾਵੇਂ ਕਿਲੋ ਘੱਟ ਦੇ ਦੇ।
ਬਾਈ, ਭਾਵੇਂ ਲੱਤਾਂ ਨੂੰ ਜੱਫਾ ਪਾ ਕੇ ਬੈਠਾ ਰਹੇ।
ਲਓ ਜੀ, ਐਦੂ ਵੱਧ ਤਾਂ ਕੁਛ ਨਹੀਂ,
ਹੋਰ ਦੱਸ, ਬਿਨਾਂ ਬਿਨਾਂ ਨਿਆਣੇ ਤੋਂ।
ਐਦੂ ਵੱਧ ਤਾਂ ਕੁਛ ਰਹਿ ਨਹੀਂ ਗਿਆ। ਕੱਢੀਏ ਬਾਹਰ ਨੂੰ ਵਿਖਾ ਦਈਏ।
ਤੈਨੂੰ ਅੱਗੇ ਵੀ ਪਤਾ ਆਪਾਂ ਜਾਨਵਰ ਉਹ ਲੈਣਾ ਜਿਹੜਾ ਸੀਲ ਹੋਵੇ, ਆਪਾਂ ਗਰਮ ਨਹੀਂ ਲੈਣਾ,
ਹੂੰ ਦੋਸਤੋ, ਇਹ ਗੱਲ ਸਹੀ ਆ, ਬਾਈ ਬਾਹਲੇ ਪਸ਼ੂ ਨਹੀਂ ਲੈਂਦਾ।
ਲੈਣਾ ਆਪਾਂ ਇੱਕ ਦੋ ਹੀ ਆ ਬਸ।
ਹਾਂ, ਇੱਕ ਦੋ ਪਸ਼ੂ ਸਾਫ ਸੁਥਰੇ ਲਿਆ ਕੇ ਸੇਲ ਕਰਦਾ ਤੇ ਲੈਂਦਾ ਸੀਲ ਸਾਊ ਆ, ਕਿਉਂਕਿ ਇਹਨੇ ਕਿਹੜਾ ਕੋਈ ਮੰਡੀ ਪਸ਼ੂ ਪਾਉਣਾ ਹੁੰਦਾ। ਮੰਡੀ 'ਚ ਤਾਂ ਚਲੋ ਉੱਨੀ ਇੱਕੀ ਜਾਨਵਰ ਵੀ ਚੱਲ ਜਾਂਦਾ, ਲੱਤ ਛਾੜ ਵਾਲਾ ਵੀ ਚੱਲ ਜਾਂਦਾ, ਕਿਉਂਕਿ ਉੱਥੇ ਸਾਰੇ ਵਪਾਰੀ ਹੁੰਦੇ ਆ ਤੇ ਵਪਾਰੀ ਲੈ ਲੈਂਦਾ ਹੁੰਦਾ ਅੱਖਾਂ ਮੀਚ ਕੇ ਲੱਤ ਛਾੜ ਵਾਲਾ, ਉਹਨਾਂ ਨੂੰ ਕੋਈ ਵਾਧਾ ਵੱਟਾ ਨਹੀਂ ਹੁੰਦਾ। ਤੇ ਜਿਹਨੇ ਘਰੋਂ ਜਾਨਵਰ ਖਰੀਦਣਾ ਉਹ ਭੈਣ ਭਰਾ ਗਰਮ ਪਸ਼ੂ ਨਹੀਂ ਲੈਂਦਾ, ਕਿਉਂਕਿ ਘਰੇ ਅਗਲੇ ਨੇ ਚੋ ਕੇ ਲਿਜਾਣਾ ਹੁੰਦਾ। ਤੇ
ਆਪਾਂ ਤਾਂ ਬਈ ਅਗਲੇ ਦੀ ਫੁੱਲ ਤਸੱਲੀ ਕਰਾਉਣੀ ਆ, ਭਾਵੇਂ ਦੋ ਡੰਗ ਛੱਡ ਕੇ ਦੋ ਦਿਨ ਝੋਲੇ
ਹਾਂ, ਆ ਗਈ ਨਾ ਫਿਰ ਗੱਲ ਉੱਥੇ। ਬਾਈ ਕਹਿੰਦਾ ਆਪਾਂ ਤਾਂ ਫੁੱਲ ਤਸੱਲੀ ਕਰਾਉਣੀ ਹੁੰਦੀ ਆ, ਦੋ ਡੰਗ ਛੱਡ ਕੇ ਭਾਵੇਂ ਅਗਲਾ ਦੋ ਦਿਨ ਚੋਲੇ, ਦਿਹਾੜੀ 'ਚ ਦੋ ਡੰਗ ਬਣਦੇ ਆ, ਦੋਵਾਂ ਦਿਨਾਂ 'ਚ ਚਾਰ ਡੰਗ ਵੇਰੀ ਚਵਾਈ ਹੋ ਜਾਂਦੀ ਆ। ਤੇ ਬਾਈ ਕਹਿੰਦਾ ਭਾਵੇਂ ਚਾਰ ਟਾਈਮ ਚਵਾਈ ਕਰ ਲਏ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਤਾਂ ਫੁੱਲ ਤਸੱਲੀ ਕਰਾ ਕੇ ਅਗਲੀ ਦੀ ਪਸ਼ੂ ਦੇਣਾ ਹੁੰਦਾ। ਤੇ ਤਾਂ ਬਾਈ ਇੱਕ ਦੋ ਪਸ਼ੂ ਲਿਆਉਂਦਾ ਸਾਫ ਸੁਥਰੇ ਤੇ ਲਿਆ ਕੇ ਸੇਲ ਕਰਦਾ। ਵਧੀਆ ਗੱਲ ਆ, ਜਿਹੜਾ ਭੈਣ ਭਰਾ ਚੰਗਾ ਕੰਮ ਕਰਦਾ, ਸਾਫ ਸੁਥਰਾ ਕੰਮ ਕਰਦਾ, ਤੇ ਉਹਨੂੰ ਚੰਗਾ ਕਹਿਣ ਦਾ ਵੀ ਆਪਣਾ ਫਰਜ਼ ਬਣਦਾ, ਫੇਰ ਹੀ ਚੰਗੇ ਤੇ ਮਾੜੇ ਬੰਦੇ ਦਾ ਪਤਾ ਲੱਗਦਾ। ਤੇ ਜੇ ਉੱਥੇ ਮਾੜਾ ਵੀ ਉਦਾਂ ਦਾ ਹੀ, ਚੰਗਾ ਵੀ ਉਦਾਂ ਦਾ ਹੀ, ਤੇ ਫੇਰ ਤਾਂ ਤੁਹਾਨੂੰ ਪਤਾ ਹੀ ਆ, ਮਾੜੀ ਗੱਲ ਹੈ। ਪੂਰੀ ਸੀਲ ਸਾਊ ਜਰਸੀ ਆ, ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ, ਬਾਕੀ ਲੇਵਾ ਅਮਰੀਕਨ ਵਹਿੜਾਂ ਵਰਗਾ।
ਐਂ ਬਹਿ ਜਾ ਭਾਵੇਂ ਜਿੰਨੇ ਯਾਰ ਮਰਜ਼ੀ ਬੈਠੀ, ਜਿੰਨੇ ਯਾਰ ਮਰਜ਼ੀ ਬੈਠੀ ਜਾ, ਇਹਨੂੰ ਕੋਈ ਪਰਵਾਹ ਨਹੀਂ।
ਠੀਕ ਹੈ, ਭਾਵੇਂ ਬੁੜੀਆਂ ਸਾਗ ਧਰ ਲਿਆ ਕਰਨ ਤੇ ਕੜਛੀ ਮਾਰਿਆ ਕਰਨ, ਫੇਰ ਆ ਕੇ ਬਹਿ ਜਾ, ਇੰਨੀ ਸੀਲ ਹੈ।
ਆ ਫੇਰ ਆ ਕੇ ਬਹਿ ਜਾਣ ਥੱਲੇ। ਹਾਂਜੀ ਹਾਂ
ਕਿੰਨੇ ਦੇ ਬਾਈ ਜਾਇਜ਼ ਆ ਭਾ?
ਬਾਈ। ਪਹਿਲਾਂ ਤਾਂ ਪੈਂਹਠ ਹਜ਼ਾਰ ਨੂੰ ਵੀ ਵੇਚੀ ਇਦਾਂ ਦੀ ਗਾਂ, ਹੁਣ ਮੰਦੇ ਦੇ ਹਿਸਾਬ ਤੇ ਆਪਾਂ ਛਪੰਜਾ ਹਜ਼ਾਰ ਤੋਂ ਛੋੜ ਕਰਾਂਗੇ।
ਹਾਂ
ਤੇ ਜੇ ਬਾਈ ਕਿਸੇ ਨੇ ਕੋਈ ਕਰਨਾ ਵੀ ਕਿੰਨੇ ਦੀ ਦੱਸ ਦੇ, ਕਿੰਨੇ ਦਾ ਦੀ, ਫੇਰ ਇਹਦਾ ਮੁੱਲ ਪੈਂਹਠ ਹੀ ਆ।
ਸਹੀ ਆ।
ਹਾਂ,
ਦੋਸਤੋ ਤੁਹਾਨੂੰ ਸਾਰਿਆਂ ਨੂੰ ਪਤਾ ਕੰਮ ਧੰਦੇ ਵਾਲੀ ਰੁੱਤ ਆ, ਹਰੇਕ ਵੀਡੀਓ 'ਚ ਹੀ ਕਹੀਦਾ ਕਿ ਭਾਵਾਂ ਕਿਸੇ ਨੇ ਗਾਂ ਲੈਣੀ ਆ, ਭਾਵਾਂ ਕਿਸੇ ਨੇ ਮੱਝ ਲੈਣੀ ਆ, ਪਰ ਪਸ਼ੂ ਦਸ ਹਜ਼ਾਰ ਮੰਦਾ ਰਹਿਣਾ, ਇਹ ਪੰਜ ਸੱਤ ਦੇਣੀ ਆ।
ਬਸ ਆਹ ਪੰਜ ਸੱਤ ਦਿਨ ਹੀ ਆ ਬਾਈ, ਇਹ ਤੋਂ ਬਾਅਦ ਕਣਕਾਂ ਕੁਣਕਾਂ ਬੀਜੀਆਂ ਗਈਆਂ ਜਾਣਾ, ਹਫ਼ਤੇ ਇੱਕ ਨੂੰ ਫੇਰ ਇਹੀ ਪੈਂਹਠ ਤੇ ਜਾ ਵੜਨੀ ਆ।
ਹਾਂ ਇਹੀ ਪੈਂਟ ਤੇ ਤੇ ਸਿਆਲੋਂ ਸਿਆਲ ਰਹਿਣੀ ਆ ਮਾਰਚ ਤੱਕ।
ਹਾਂ, ਆਇਆ ਨਾ ਬਾਈ, ਜਿੱਦਾਂ ਦਾ ਮਾਲ ਮੁੱਲ ਜਾਂ ਬਾਜ਼ਾਰ ਹੋਵੇ ਉਦਾਂ ਦਾ ਹੀ ਲਿਆ ਜਾਂਦਾ। ਆਪਾਂ ਤੈਨੂੰ ਪਤਾ ਆਪਾਂ ਥੋੜਾ ਜਿਹਾ ਨਫਾ ਲੈਣ ਵਾਲੇ ਆ, ਆਪਾਂ ਨੂੰ ਬਾਹਲੇ ਦਾ ਹੈ ਨਹੀਂਗਾ।
ਹੂੰ
ਜੇ ਹਿਸਾਬ ਭਾਣਾ ਆਈ ਆਪਾਂ ਉਸ ਭਾਣਾ ਹੀ ਦੇ ਦੇਣੀ ਆ।
ਹੂੰ ਦੋਸਤੋ ਹੁਣ ਤੁਸੀਂ ਵੇਖ ਲਓ, ਵੀਰ ਨੇ ਵੀ ਖਰੀਦੀ ਆ, ਵਿੱਚੋਂ ਕੋਈ ਦੋ ਪੈਸੇ ਨਫਾ ਵੀ ਲੈਣਾ। ਹੁਣ ਵੀਰ ਨੂੰ ਕਿਸੇ ਨੇ ਚਾਲੀ ਹਜ਼ਾਰ ਦੀ ਤਾਂ ਦਿੱਤੀ ਨਹੀਂ ਹੋਣੀ, ਚਾਲੀ ਹਜ਼ਾਰ ਦੀਆਂ ਤਾਂ ਤੋਕੜਾਂ ਆਉਂਦੀਆਂ ਦਸ ਦਸ ਬਾਰਾਂ ਬਾਰਾਂ ਕਿੱਲੋ ਦੁੱਧ ਵਾਲੀਆਂ, ਤੇ ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਆ ਕਿ ਡੇਢ ਸਾਲ ਦੀ ਸੂਈ ਹੁੰਦੀ ਆ, ਜਿਹੜੀ ਅਗਲਾ ਨਰੋਲ ਤੋਕੜ ਕਹਿੰਦਾ।
ਹਾਂ, ਉਹੀ ਤਾਂ ਗੱਲ ਆ ਬਾਈ। ਇਸ ਵਾਰ ਬਾਜ਼ਾਰ ਇਦਾਂ ਦਾ ਸੀਗਾ, ਛਿਆਲੀ ਛਿਆਲੀ ਹਜ਼ਾਰ ਨੂੰ ਘਰੋਂ ਤੋਕੜਾ ਵੇਚੀਆਂ, ਬਾਰਾਂ ਕਿਲੋ ਦੁੱਧ ਵਾਲੀਆਂ ਛਿਆਲੀ ਛਿਆਲੀ ਹਜ਼ਾਰ ਨੂੰ ਘਰੋਂ ਵੇਚਦੀਆਂ।
ਹਾਂ ਬਾਜ਼ਾਰ ਪੂਰਾ ਤੇਜ਼ ਸੀਗਾ।
ਇਹਦਾ ਫੇਰ ਸੱਜਰ ਆ ਵੀਰੇ। ਹਾਂ, ਬਾਕੀ ਇੰਨਾ ਹੈ ਘਰੋਂ ਖਰੀਦੀ ਹੋਈ ਆ, ਪਿਓਰ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਨਹੀਂ ਕਹਿ ਸਕਦਾ।
ਹਾਂ ਇਹ ਤਾਂ ਫੇਰ ਸੱਜਰ ਆ ਬਾਜ਼ਾਰ ਆ, ਉਹ ਬੈਠ ਹੀ ਦੱਸੀ ਜਾਂਦੀ ਆ, ਕਿਉਂਕਿ ਹਫ਼ਤਾ ਕੁ ਬਾਜ਼ਾਰ ਮੰਦੇ ਨੂੰ ਹੋ ਗਿਆ, ਪੰਜ ਸੱਤ ਦਿਨ ਹੋਰ ਰਹਿਣਾ, ਏਦੂ ਪੰਦਰਾਂ ਵੀਹ ਦਿਨ ਪਹਿਲਾਂ ਤੋਕੜ ਵਹਿਣਾ।
ਹਾਂ ਹਾਂ,
ਵੀਰ ਦੀ ਗੱਲ ਸਹੀ ਆ, ਚਾਲੀ ਚਾਲੀ ਬਿਆਲੀ ਬਿਆਲੀ ਹਜ਼ਾਰ ਦੀਆਂ ਵਿਕਦੀਆਂ ਰਹੀਆਂ ਕੱਲੀਆਂ ਤੋਕੜਾਂ।
ਵੇਚੀਆਂ ਬਈ ਆਪਾਂ ਆਪਣੇ ਘਰੋਂ ਵੇਚੀਆਂ ਹੋਈਆਂ।
ਹਾਂ ਵੀਡੀਓ ਚੈਨਲ ਤੇ ਪਈਆਂ, ਬਾਕੀ ਫੋਨ ਨੰਬਰ ਸਕਰੀਨ ਤੇ।
ਹਾਂ,
ਜਮਾਂ ਜਾਇਜ਼ ਭਾ, ਜੇ ਕਿਸੇ ਭੈਣ ਭਰਾ ਤੋਂ ਹੁਣ ਗਾਂ ਜਾਂ ਮੱਝ ਨਾ ਲਈ ਗਈ ਨਾ, ਤੇ ਫਿਰ ਉਦੋਂ ਦਸਾਂ ਦਿਨਾਂ ਨੂੰ ਨਹੀਂ ਲਈ ਜਾਣੀ।
ਫੇਰ ਹੋਗਾ ਬਈ, ਫੇਰ ਫੇਰ ਨਹੀਂ ਲਈ ਜਾਣੀ ਜੀ, ਹੁਣ ਨਹੀਂ
ਹਾਂ ਜਦੋਂ ਦਸ ਪੰਦਰਾਂ ਹਜ਼ਾਰ ਹੁਣ ਭਾਅ 'ਚ ਨਹੀਂ ਲਈ ਗਈ, ਫੇਰ ਕਾਹਦੀ ਲਈ ਜਾਣੀ ਆ?
ਮੁੜ ਕੇ ਬਈ ਬਾਹਰਲਾ ਗਾਹਕ ਆਉਣ ਲੱਗ ਜਾਂਦਾ, ਬਾਜ਼ਾਰ ਚੱਲ ਪੈਂਦਾ।
ਹਾਂ ਤਾਂ ਹੀ ਤੇਜ਼ ਹੋ ਜਾਂਦਾ ਨਾ।
ਹਾਂ, ਤੇਜ਼ ਹੋ ਜਾਂਦਾ ਕੰਮ।
ਕਿਉਂ?
ਬਾਕੀ ਪਿੰਡਾਂ 'ਚ ਹੁਣ ਜ਼ਿਆਦਾ ਪਿੰਡ ਅੱਗੇ ਹੁੰਦਾ ਸੀ ਤੁਰੇ ਜਾਂਦੇ ਜਾਨਵਰ ਮਿਲ ਜਾਂਦਾ ਸੀਗਾ, ਹੁਣ ਦਸ ਪਿੰਡ ਲਾ ਕੇ ਫੇਰ ਇੱਕ ਦਾ ਜਾਨਵਰ ਮੱਥੇ ਲੱਗਦਾ ਤੇ ਉਹਦਾ ਕੋਈ ਅਗਲੇ ਨੇ ਮੁੱਲ ਸਿਰਾ ਕੀਤਾ ਹੁੰਦਾ।
ਹਾਂ ਕਿਉਂਕਿ ਪਸ਼ੂ ਘਟ ਗਏ ਆ।
ਜਦੋਂ ਆਪਾਂ ਨੂੰ ਬਾ ਅਗਲਾ ਇਹ ਵੇਂਦਾ ਵੀ ਜ਼ਿਆਦਾ ਮੁੱਲ ਕਿਹਨੇ ਲਾਇਆ, ਫਿਰ ਉਹਨੂੰ ਵੇਚਦਾ।
ਹਾਂ ਉੱਥੋਂ ਦੀ ਵੀਹ ਕੁ ਵਪਾਰੀ ਦਸ ਘਰ ਵਾਲੇ ਲੰਘਦੇ ਆ, ਉਹਨੂੰ ਵੇਚ ਲਾਂਗੇ।
ਹਾਂ, ਸਾਰਾ ਤੇ ਜਿਹੜਾ ਸਾਡਾ ਨਫਾ ਰਹਿ ਗਿਆ, ਇਹਦਾ ਨਵਾਈ ਧਵਾਈ ਦਾ ਨਫਾ ਰਹਿ ਗਿਆ ਬਸ।
ਹਾਂ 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 ਜਿਹੜਾ ਗੋਹਾ ਲਾਇਆ।
ਹਾਂ, ਬਸ ਉਹੀ ਆ।
ਦੋਸਤੋ ਇਹ ਵੀ ਗੱਲ ਸਹੀ ਆ, ਪਹਿਲਾਂ ਓਲੇ ਹੁੰਦੇ ਸੀ, ਹੁਣ ਤਾਂ ਕਿਉਂਕਿ ਪਸ਼ੂ ਘਟ ਗਏ ਆ, ਇੱਕ ਪਸ਼ੂ ਵੇਚਣਾ ਹੁੰਦਾ ਅਗਲੇ ਨੇ, ਦਸ ਵਪਾਰੀ ਆ ਜਾਂਦੇ ਆ, ਪੰਜ ਸੱਤ ਉੱਤੋਂ ਦੀ ਘਰ ਵਾਲੇ ਆ ਜਾਂਦੇ ਆ ਲੈਣ ਵਾਲੇ, ਤੇ ਪਸ਼ੂ ਤੋਲਿਆ ਜਾਂਦਾ ਕਿ ਇੰਨੇ ਦਾ,
ਹਾਂ, ਹੁਣ ਵੀਡੀਓ ਜਦੋਂ ਦੀ YouTube ਤੇ ਵੀਡੀਓ ਚੱਲ ਪਈ ਬਈ, ਜਾਨਵਰ ਦਾ ਕੋਈ ਪਰਦਾ ਨਹੀਂ ਰਹਿ ਗਿਆ।
ਕੋਈ ਸਾਰਾ ਕੁਝ ਸਾਹਮਣੇ ਆ ਗਿਆ ਸਾਰਾ।
ਅੱਗੇ ਪਹਿਲਾਂ ਪੜਦੇ ਹੁੰਦੇ ਸੀ, ਪਹਿਲਾਂ ਓਲਾ ਵੀ ਹੁੰਦਾ ਸੀਗਾ, ਬਹੁਤ ਹੁੰਦਾ ਸੀਗਾ, ਪਰ ਹੁਣ ਕੋਈ ਓਲਾ ਨਹੀਂ ਆ, ਸਾਰ ਸ਼ੀਸ਼ੇ ਵਾਂਗੂ ਸਾਹਮਣੇ ਪਿਆ ਹੁੰਦਾ ਸਾਰਿਆਂ ਦੇ।
ਹਾਂ ਹੂੰ
ਹਾਂ, ਅਗਲੇ ਨੇ ਤੋ ਸਾਰੇ ਵੇਖ ਲਏ ਚੰਗੀ ਮਾੜੀ ਹਨਾ। ਇਹਦੇ 'ਚ ਥਣਾ ਦੀ ਅਸੀਂ ਥਣਾ ਦੀ ਗਾਰੰਟੀ ਦੇ ਕੇ ਤੋਰਾਂਗੇ, ਥਣਾ ਦੀ ਗਲਤ ਹੋਊਗੀ, ਜੇ ਕੋਈ ਬੰਦਾ ਸਾਈ ਵੀ ਪਾਉਂਦਾ ਫਿਰ ਸਾਈ ਥਣਾ ਦੀ ਗਲਤ ਹੋਊਗੀ, ਸਾਈ ਵਾਪਸ ਕਰਾਂਗੇ।
ਤੇ ਘਰ ਵਾਲੇ ਤਾਂ ਇੰਨੀ ਗਾਰੰਟੀ ਵੀ ਨਹੀਂ ਦਿੰਦੇ।
ਬਾਕੀ ਹਾਂ ਹਾਂ, ਬਾਕੀ ਸਾਰੀ ਆਪਦੀ ਬੰਦੇ ਨੇ ਦੇਖ ਲੈਣੀ ਕਿੱਦਾਂ ਦੀ। ਹੁਣ ਤਾਂ ਤਾਜੀ ਆ, ਸੂਏ 'ਚ ਖੜੀ ਆ ਗਾਂ ਜੀ।
ਹਾਂ ਦੋਸਤੋ ਘਰਾਂ ਵਪਾਰੀ ਆ ਬੰਦਾ ਹਜੇ ਥਣਾਂ ਦੀ ਗਾਰੰਟੀ ਦੇ ਦਿੰਦਾ, ਘਰਾਂ ਵਾਲੇ ਤਾਂ ਕਹਿੰਦੇ ਆ ਕਿ ਤੂੰ ਵੇਖ ਲੈ, ਤੇਰੇ ਸਾਹਮਣੇ ਖੜੀ ਹੈ ਤੇ ਮੇਰੇ ਘਰੋਂ ਬਾਹਰ ਹੋ ਗਈ ਤੇਰੀ ਆ।
ਬਾਅਦ ਫੇਰ ਫਿਰ ਕੋਈ ਲਾਂਭਾ ਨਹੀਂਗਾ, ਤੇ ਸਾਨੂੰ ਤਾਂ ਲਾਂਭੇ ਵੀ ਆਉਣ ਆ ਜਾਂਦੇ, ਅਸੀਂ ਅਸੀਂ ਝੱਲੀ ਦੇ ਵੀ ਆ, ਸਿੱਧੀ ਗੱਲ ਆ, ਝੱਲੀ ਦੇ ਵੀ ਆ।
ਹਾਂ, ਤੇ ਵਪਾਰੀ ਦੇ ਪੰਚਾਇਤ ਹੋ ਜਾਂਦੀ ਆ। ਹਾਂ, ਤੇ ਘਰ ਵਾਲੇ ਬੰਦੇ ਤੇ ਕੋਈ ਵਪਾਰੀ ਪੰਚਾਇਤ ਨਹੀਂ ਕਰਦਾ, ਕਿਉਂਕਿ ਵਪਾਰੀ ਨੂੰ ਪਤਾ ਹੁੰਦਾ ਇਹ ਤਾਂ ਕੰਮ ਆਈ ਆ, ਦੋ ਹਜ਼ਾਰ ਦੇ ਗਈ, ਦੋ ਹਜ਼ਾਰ ਲੈ ਗਈ, ਇਹ ਤਾਂ ਐਂ ਚੱਲੀ ਜਾਂਦਾ।
ਇਹ ਤਾਂ ਐਂ ਚੱਲਦਾ ਬਾਈ, ਦੋ ਹਜ਼ਾਰ ਲੈ ਗਈ, ਬਸ ਇਹੀ ਆ। ਨਫਾ ਤਾਂ ਇੰਨਾ ਹੀ ਹੁੰਦਾ ਪੰਦਰਾਂ ਸੌ ਜਾਂ ਦੋ ਹਜ਼ਾਰ ਰੁਪਇਆ, ਇੰਨਾ ਕੀ ਹੁੰਦਾ।
ਹਾਂ, ਤੇ ਸਾਰੀਆਂ ਦਿੰਦੀਆਂ ਨਹੀਂ, ਵਿੱਚ ਲਿਜਾਣ ਵਾਲੀਆਂ ਵੀ।
ਤੇ ਜਦੋਂ ਕਈ ਸਾਰੀਆਂ ਦਿੰਦੀਆਂ ਨਹੀਂ, ਤੈਨੂੰ ਉਹੀ ਉਹੀ ਗੱਲ ਕਹਿਣ ਲੱਗਾ ਸੀ, ਕਈ ਵਾਰੀ ਮਰ ਜਾਂਦੀ ਆ, ਸੱਠ ਸੱਤਰ ਹਜ਼ਾਰ ਦੀ ਊਂ ਹੀ ਜਾਂਦੀ ਆ, ਕਿੰਨੀਆਂ ਗਾਈਆਂ ਚੋਂ ਪੂਰਾ ਹੋਣਾ।
ਹਾਂ, ਊਂ ਕਿੰਨੀਆਂ ਗਾਈਆਂ 'ਚ ਪੂਰਾ ਹੋਣਾ, ਇਹ ਤਾਂ ਗੱਲ ਹੈਗੀ ਆ।
ਹਾਂ, ਇਹੀ ਚੀਜ਼
ਘਟਾਉਣਾ ਗੱਲ ਹੋਰ ਆ, ਜਿੱਥੇ ਮਰ ਜਾਂਦੀ ਉਹ ਤਾਂ ਕਿ ਬਾਹਲੇ ਪਸ਼ੂਆਂ ਦਾ ਲੈ ਜਾਂਦੀ ਆ, ਰਕਮ ਹੀ ਖੁਰ ਜਾਂਦੀ ਆ।
ਉਹ ਤਾਂ ਸਾਰੀ ਰਕਮ ਹੀ ਜਾਂਦੀ ਆ ਬਾਈ। ਹਾਂ, ਇਹ ਚੀਜ਼ਾਂ।
ਦੋਸਤੋ, ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਜਮਾਂ ਜਾਇਜ਼ ਭਾਅ। ਬਾਹਲੇ ਓਲਿਆਂ ਵਾਲਾ ਕੰਮ ਤਾਂ ਹੈ ਨਹੀਂ ਕਿ ਵਪਾਰੀ ਕੋਠੀਆਂ ਪਾਈ ਜਾਂਦੇ ਆ, ਆਈ ਚਲਾਈ ਆ, ਰੋਟੀ ਪਾਣੀ ਚੱਲੀ ਜਾਂਦਾ, ਬਸ ਇੰਨਾ।
ਹਾਂ,
ਬਾਹਲੇ ਧੜਾਂ ਵਾਲਾ ਤਾਂ ਕੰਮ ਹੁਣ ਰਹਿ ਨਹੀਂ ਗਿਆ। ਜੋ ਕੁਝ ਹੁਣ ਤਾਂ ਸੀਸੇ ਵਾਂਗੂ ਸਾਹਮਣੇ ਆ, ਵੀਡੀਓ ਡੇਲੀ ਪੈਂਦੀਆਂ, ਸਾਰਿਆਂ ਨੂੰ ਮੁੱਲ ਦਾ ਪਤਾ ਹੁੰਦਾ। ਜਿਹਨੇ ਘਰ ਵਾਲੇ ਨੇ ਪਸ਼ੂ ਵੇਚਣਾ ਹੁੰਦਾ, ਜਿੰਨਾ ਚਿਰ ਦਸ ਵਪਾਰੀ ਉੱਤੋਂ ਦੀ ਨਹੀਂ ਲੰਘਾਉਂਦਾ ਅਗਲਾ, ਓਨਾ ਚਿਰ ਅਗਲਾ ਸੌਦਾ ਨਹੀਂ ਕਰਦਾ। ਹੁਣ ਤਾਂ ਸ਼ੀਸ਼ੇ ਵਾਂਗੂ ਸਭ ਕੁਝ ਸਾਫ਼ ਹੈ। ਬਸ ਵੀਰ ਦੀ ਗੱਲ ਉਹ ਸਹੀ ਆ ਕਿ ਜਿਹੜੀ ਨਵਾਤੀ ਆ, ਗੋਹਾ ਲਾਤਾ, ਉਹਦਾ ਹਜ਼ਾਰ ਪੰਦਰਾਂ ਸੌ ਨਫਾ ਲੈਣਾ।
ਬਸ ਇਹੀ ਚੀਜ਼ ਆ ਬਾਈ।
ਊਂ ਜਿੰਨੀ ਚੀਜ਼ ਉਨੇ ਦੀ ਲਈ ਆ, ਉਨੇ ਦੀ ਵਿਕ ਜਾਣੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।